ਇਸ ਦੇ ਨਾਲ ਹੀ ਅਗਲੀ ਖਬਰ ਦੀ ਗੱਲ ਕਰਦੇ ਹਾਂ। ਲੁਧਿਆਣਾ ਦੇ ਥਾਣਾ ਜਮਾਲਪੁਰ ਤੋਂ ਇਹ ਖਬਰ ਸਾਹਮਣੇ ਆ ਰਹੀ ਹੈ। ਪੁਲਿਸ ਨੇ ਚੋਰੀ ਦੀਆਂ ਵਾਧੂ ਵਾਰਦਾਤਾਂ ਦੇ ਵਿੱਚ ਸ਼ਾਮਲ ਇੱਕ ਗਰੋਹ ਦੇ ਤਿੰਨ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਹੈ। ਤਿੰਨੇ ਵਿਅਕਤੀ ਗਲੀ ਮੁਹੱਲਿਆਂ ਦੇ ਵਿੱਚ ਖੜੀ ਗੱਡੀਆਂ ਅਤੇ ਉਦਯੋਗਿਕ ਇਲਾਕਿਆਂ ਦੇ ਵਿੱਚ ਚੋਰੀਆਂ ਕਰਦੇ ਸਨ। ਅਠਾਈ ਜੁਲਾਈ ਨੂੰ ਪੁਲਿਸ ਗਸ਼ਤ ਦੌਰਾਨ ਪਾਇਆ ਕਲੋਨੀ ਭਾਮੀਆਂ ਰੋਡ ਇਲਾਕੇ ਦੇ ਵਿੱਚ ਤਿੰਨ ਸ਼ੱਕੀਆਂ ਦੇ ਕੋਲ ਲੰਘਦੀ ਹੈ ਤਾਂ ਇਹਨਾਂ ਨੂੰ ਸ਼ੱਕ ਹੁੰਦਾ ਹੈ। ਪੁਲਿਸ ਦੇ ਵੱਲੋਂ ਇਹਨਾਂ ਤਿੰਨਾਂ ਸ਼ੱਕੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕੋਲੋਂ ਮੋਟਰਸਾਈਕਲ ਤੇ ਹੋਰ ਕਈ ਕੀਮਤੀ ਸਮਾਨ ਜਿਹੜਾ ਹੈ ਉਹ ਬਰਾਮਦ ਹੋਇਆ। ਇਹਨਾਂ ਦਾ ਨਾਮ ਰਾਜਾ ਰਾਮ, ਸਾਹਿਲ ਖਾਨ ਤੇ ਮੋਨੂ ਵਜੋਂ ਇਹਨਾਂ ਦੇ ਜਿਹੜੇ ਨਾਮ ਹੈ ਉਹ ਸਾਹਮਣੇ ਆਏ ਨੇ ਇਹਨਾਂ ਚੋਰਾਂ ਦੇ। ਪੁਲਿਸ ਨੇ ਪੰਜ ਚੋਰੀ ਦੀਆਂ ਮੋਟਰਸਾਈਕਲਾਂ ਵੀ ਬਰਾਮਦ ਕੀਤੀਆਂ ਨੇ। ਮਾਮਲੇ ਦੀ ਜਾਂਚ ਕਰ ਰਹੀ ਹੈ ਪੁਲਿਸ ਅਤੇ ਹੋਰ ਕਿੱਥੇ-ਕਿੱਥੇ ਇਹਨਾਂ ਨੇ ਵਾਰਦਾਤਾਂ ਨੂੰ ਅੰਜਾਮ ਦਿੱਤਾ ਹੈ ਉਸ ਦੀ ਵੀ ਜਾਂਚ ਚੱਲ ਰਹੀ ਹੈ।
ਇਹਦੇ ਵਿੱਚ ਸਾਡੇ ਏਸੀਪੀ ਇੰਡਸਟਰੀ ਏਰੀਆ ਹੈ ਔਰ ਇੰਸਪੈਕਟਰ ਬਲਵਿੰਦਰ ਕੌਰ ਐਸਐਚਓ ਜਮਾਲਪੁਰ ਔਰ ਉਹਨਾਂ ਨਾਲ ਮੁੰਡੀਆਂ ਚੌਂਕੀ ਇੰਚਾਰਜ ਸੁਰਜੀਤ ਸਿੰਘ, ਇਹਨਾਂ ਨੂੰ ਇਨਫੋਰਮੇਸ਼ਨ ਮਿਲਣ ਦੇ ਜਿਹੜਾ ਇਹਨਾਂ ਨੇ ਤਿੰਨ ਬੰਦਿਆਂ ਨੂੰ ਕਾਬੂ ਕੀਤਾ। ਕਾਬੂ ਕਰਨ ਤੇ ਚੈੱਕ ਕਰਨ ਤੇ ਪਾਇਆ ਗਿਆ ਵੀ ਉਹਨਾਂ ਕੋਲ ਮੋਟਰਸਾਈਕਲ ਚੋਰੀ ਦਾ ਸੀ। ਉਹ ਚੋਰੀ ਦਾ ਮੋਟਰਸਾਈਕਲ ਤੋਂ ਬਾਅਦ ਇਹਨਾਂ ਨੇ ਇਨਵੈਸਟੀਗੇਸ਼ਨ ਦਰਮਿਆਨ ਉਹਨਾਂ ਕੋਲੋਂ ਚਾਰ ਮੋਟਰਸਾਈਕਲ ਹੋਰ ਬਰਾਮਦ ਕੀਤੇ ਔਰ ਉਹ ਮੋਟਰਸਾਈਕਲ ਦੀ ਜਿਹੜਾ ਹੈਗਾ ਕੁੱਲ ਪਰਚਾ ਦਰਜ ਹੋਣ ਤੋਂ ਬਾਅਦ ਪੰਜ ਮੋਟਰਸਾਈਕਲ ਇਹਨਾਂ ਤੋਂ ਬਰਾਮਦ ਕੀਤੇ। ਔਰ ਜਿਹੜਾ ਇਹਨਾਂ ਵਿੱਚ ਇੱਕ ਹੈਗਾ ਰਾਜਾ ਰਾਮ ਨਾਂ ਦਾ ਬੰਦਾ, ਉਹ ਸੈਂਤੀ ਕੁ ਸਾਲ ਏਜ ਹੈ, ਉੱਤੇ ਆਲਰੇਡੀ ਪਹਿਲਾਂ ਵੀ ਪੰਜ ਪਰਚੇ ਦਰਜ ਆ, ਹੁਣ ਇਹ ਪਾ ਕੇ ਛੇ ਪਰਚੇ ਦਰਜ ਹੋਏ ਆ ਔਰ ਉਹ ਥਾਣਾ ਫੋਕਲ ਪੁਆਇੰਟ ਦਾ ਪੀਓ ਵੀ ਹੈਗਾ, ਇੱਕ ਕੇਸ ਦਾ ਭਗੌੜਾ ਵੀ ਹੈਗਾ। ਤੇ ਉਹਦੇ ਵਿੱਚ ਇਹਨਾਂ ਨੂੰ ਸਫਲਤਾ ਪ੍ਰਾਪਤ ਹੋਈ ਔਰ ਬਾਕੀ ਰਿਮਾਂਡ ਲੈ ਕੇ ਅੱਗੇ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਕੀਤੀ ਜਾਵੇਗੀ ਵੀ ਹੋਰ ਇਹਨਾਂ ਨੇ ਕਿੰਨੀਆਂ ਵਾਰਦਾਤਾਂ ਕੀਤੀਆਂ ਔਰ ਕਿੱਥੇ ਕਿੱਥੇ ਕੀਤੀਆਂ।